ਅੱਜ 37 ਜਥੇਬੰਦੀਆਂ ਦੀ ਮੀਟਿੰਗ ਹੋਈ ਹੈ। ਇਹ 16 ਫਰਵਰੀ ਨੂੰ ਭਾਰਤ ਬੰਦ ਕੀਤਾ ਜਾਏਗਾ। ਇਸ ਤੋਂ ਪਹਿਲਾਂ ਇਸੇ ਸੰਬੰਧ 'ਚ ਇਹਨੂੰ ਗਰਮ ਕਰਨ ਲਈ ਮਾਹੌਲ ਨੂੰ 9 ਫਰਵਰੀ ਨੂੰ ਸਾਰੇ ਪੰਜਾਬ ਵਿੱਚ ਥਾਂ ਥਾਂ ਸਾਰੀਆਂ ਜਥੇਬੰਦੀਆਂ ਰਲ ਕੇ ਰੋਸ ਮੁਜ਼ਾਹਰੇ ਕਰਨਗੀਆਂ। ਤੇ ਅੱਜ 37 ਜਥੇਬੰਦੀਆਂ ਦੀ ਮੀਟਿੰਗ ਹੋਈ ਹੈ। ਇਸ ਮੀਟਿੰਗ ਵਿੱਚ ਇੱਕ ਐਸਕੇਐਮ ਦਾ ਨੈਸ਼ਨਲ ਲੈਵਲ ਤੇ ਜਿਹੜਾ ਫੈਸਲਾ ਹੈ, ਉਹਨੂੰ ਐਂਡੋਰਸ ਕੀਤਾ ਹੈ ਵੀ 16 ਫਰਵਰੀ ਨੂੰ ਭਾਰਤ ਬੰਦ ਕੀਤਾ ਜਾਏਗਾ। ਸਾਰੇ ਦੇਸ਼ ਵਿੱਚ 16 ਤਾਰੀਖ ਨੂੰ ਭਾਰਤ ਬੰਦ ਕੀਤਾ ਜਾਏਗਾ। ਇਹਦੇ ਲਈ ਟ੍ਰੇਡ ਯੂਨੀਅਨਸ ਨਾਲ, ਇੰਡਸਟਰੀ ਵਰਕਰਸ ਦੀ ਯੂਨੀਅਨ ਨਾਲ ਤੇ ਟਰਾਂਸਪੋਰਟ ਵਰਕਰਸ ਦੀ ਯੂਨੀਅਨਸ ਦੇ ਨਾਲ ਤੇ ਜਿਵੇਂ ਵਪਾਰੀਆਂ ਦੀਆਂ ਯੂਨੀਅਨਸ ਦੇ ਨਾਲ ਤਾਲਮੇਲ ਕੀਤਾ ਜਾਏਗਾ ਤਾਂ ਕਿ ਸਾਰੇ ਇਕੱਠੇ ਹੋ ਕੇ ਇਸ ਬੰਦ ਨੂੰ ਸਫਲ ਬਣਾਈਏ। ਇਸ ਤੋਂ ਪਹਿਲਾਂ ਇਸੇ ਸੰਬੰਧ 'ਚ ਇਹਨੂੰ ਗਰਮ ਕਰਨ ਲਈ ਮਾਹੌਲ ਨੂੰ 9 ਫਰਵਰੀ ਨੂੰ ਸਾਰੇ ਪੰਜਾਬ ਵਿੱਚ ਥਾਂ ਥਾਂ ਸਾਰੀਆਂ ਜਥੇਬੰਦੀਆਂ ਰਲ ਕੇ ਰੋਸ ਮੁਜ਼ਾਹਰੇ ਕਰਨਗੀਆਂ।
ਕਿਹੜੀ ਜਗ੍ਹਾ ਕਰਨਗੀਆਂ ਜੀ?
ਤਹਿਸੀਲ ਪੱਧਰ।
ਤਹਿਸੀਲ ਪੱਧਰ।
ਤਹਿਸੀਲ ਪੱਧਰ ਤੇ। ਇਸੇ ਤਰ੍ਹਾਂ ਅਗਲੀ ਮੀਟਿੰਗ 18 ਤਰੀਕ ਨੂੰ ਚੰਡੀਗੜ੍ਹ ਸੱਦੀ ਗਈ ਹੈ, ਜਿਹਦੇ 'ਚ 16 ਦੀ ਅਸੈਸਮੈਂਟ ਕਰਕੇ ਅਗਲਾ next course of action declare ਕੀਤਾ ਜਾਏਗਾ। ਅੱਜ ਜਿਹੜਾ ਸਭ ਤੋਂ ਅਹਿਮ ਫੈਸਲਾ ਉਹ ਇਹ ਹੈ ਵੀ 16 ਫਰਵਰੀ ਨੂੰ ਭਾਰਤ ਬੰਦ ਹੋਏਗਾ। ਭਾਰਤ ਬੰਦ ਵਿੱਚ ਸਾਰੀਆਂ ਟ੍ਰੇਡ ਯੂਨੀਅਨਸ, ਵਰਕਰਸ ਦੀਆਂ ਯੂਨੀਅਨਸ, ਇੰਡਸਟਰੀਅਲ ਵਰਕਰਸ ਯੂਨੀਅਨ ਤੇ ਟਰਾਂਸਪੋਰਟ ਯੂਨੀਅਨਸ, ਇਹ ਜਿਹੜੀਆਂ ਜਿੰਨੀਆਂ ਵੀ ਜਥੇਬੰਦੀਆਂ, ਕੋਈ ਵਪਾਰੀਆਂ ਦੀਆਂ ਯੂਨੀਅਨਸ, ਉਹਨਾਂ ਨੂੰ ਸਾਰਿਆਂ ਨਾਲ ਤਾਲਮੇਲ ਕਰਕੇ ਇਹਦੇ ਵਿੱਚ ਸ਼ਾਮਲ ਕੀਤਾ ਜਾਏਗਾ। ਹਾਂਜੀ।
31 ਨੂੰ ਇੱਥੇ ਮੀਟਿੰਗ ਹੋਈ, 31।
18 ਨੂੰ ਹੈ ਜੀ।
ਨਹੀਂ, 31 ਤਰੀਕ ਨੂੰ ਇੱਥੇ ਟ੍ਰੇਡ ਯੂਨੀਅਨ ਨਾਲ, ਦੂਜਿਆਂ ਨਾਲ ਸਾਰੇ ਇੱਥੇ ਸਾਂਝੀ ਮੀਟਿੰਗ ਇੱਥੇ ਹੀ ਦਫ਼ਤਰ ਹੋਊ।
ਐਸ
ਜਿਹੜਾ ਭਾਰਤ ਬੰਦ ਦਾ ਜਿਹੜਾ ਸੱਦਾ ਕਿਸ ਉਪਲਕਸ਼ ਵਿੱਚ ਦਿੱਤਾ ਗਿਆ, ਕੀ ਕਾਰਨ ਆ ਜੀ?
ਇਹ ਜਿਹੜੀਆਂ ਕਿਸਾਨੀ ਦੀਆਂ ਪੁਰਾਣੀਆਂ ਮੰਗਾਂ ਰਹਿੰਦੀਆਂ, ਉਹਨਾਂ ਨੂੰ ਮਨਵਾਉਣ ਵਾਸਤੇ, ਕਿਸਾਨੀ ਦਾ ਕੁਝ ਟ੍ਰੇਡ ਯੂਨੀਅਨ ਦੀਆਂ ਆਪਦੀਆਂ ਮੰਗਾਂ, ਉਹਨਾਂ ਵਾਸਤੇ ਟ੍ਰੇਡ ਯੂਨੀਅਨ ਤੇ ਕਿਸਾਨ ਰਲ ਕੇ ਤਾਲਮੇਲ ਕਰਕੇ ਹਿੰਦੁਸਤਾਨ ਲੈਵਲ ਤੇ ਮਤਲਬ ਭਾਰਤ ਬੰਦ ਕਰ ਰਹੇ ਆ ਉਸ ਟਾਈਮ।
ਇੱਕ ਜਿਹੜਾ ਹੈਗਾ ਟਰਾਂਸਪੋਰਟ ਵਾਲਿਆਂ ਵਾਸਤੇ ਹਿੱਟ ਐਂਡ ਰਨ ਦਾ ਕਾਨੂੰਨ ਬਣਿਆ, ਉਹਦੇ ਵਿਰੋਧ 'ਚ ਹੈ। ਤੇ ਇੰਡਸਟਰੀਅਲ ਵਰਕਰਸ ਦੀਆਂ ਕੁਝ ਮੰਗਾਂ ਨੇ, ਉਹਦੀ ਹਮਾਇਤ 'ਚ ਹੈ। ਸਾਰੀਆਂ ਜਿਹੜੀਆਂ ਯੂਨੀਅਨਸ ਨੇ, ਉਹਨਾਂ ਦੀਆਂ ਜਿਹੜੀਆਂ ਇਕੱਲੇ ਇਕੱਲੇ ਇੱਕ ਇੱਕ ਮੰਗ ਤੇ ਲੜ ਰਹੀਆਂ, ਉਹਨਾਂ ਸਾਰੀਆਂ ਦੀ ਲੜਾਈ ਲਈ ਇੱਕ ਮੰਚ ਤਿਆਰ ਕੀਤਾ ਹੈ, ਜਿਹੜਾ ਸਾਰੇ ਰਲ ਕੇ ਇਹ ਜਿਹੜਾ 16 ਤਾਰੀਖ ਦਾ ਭਾਰਤ ਬੰਦ ਕਰਨਗੇ।
ਇੱਕ ਇਹਦੇ ਨਾਲ ਹੈਗਾ ਜਿਹੜੇ ਸ਼ਹੀਦ ਪਰਿਵਾਰ ਹੋਏ ਸੀ ਮੋਰਚੇ ਦੇ ਵਿੱਚ, ਔਰ ਉਹਦੇ ਸਬੰਧ ਦੇ ਵਿੱਚ ਮਾਨਯੋਗ ਖੇਤੀਬਾੜੀ ਮੰਤਰੀ ਸਾਹਿਬ ਦੇ ਘਰ ਦੇ ਮੂਹਰੇ ਜਿਹੜਾ ਧਰਨਾ ਲੱਗਾ ਹੋਇਆ, ਕੁਝ ਸਮਾਜ ਸੇਵੀ ਜਥੇਬੰਦੀਆਂ ਲਾਇਆ, ਕੁਝ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਨਾਲ ਆ ਤੇ ਉਹ ਸ਼ਹੀਦ ਪਰਿਵਾਰਾਂ ਦੇ ਜਿਹੜੇ ਆ ਉਹ ਵੀ ਨਾਲ ਆ।
ਇੱਕ ਮੈਂ ਸਪਸ਼ਟ ਕਰ ਦਿਆਂ, 31 ਤਾਰੀਖ ਨੂੰ ਜਿਹੜੀਆਂ ਟ੍ਰੇਡ ਯੂਨੀਅਨਸ ਨੇ ਤੇ ਇੰਡਸਟਰੀਅਲ ਵਰਕਰਸ ਯੂਨੀਅਨਸ ਨੇ, ਉਹਨਾਂ ਨਾਲ ਇੱਥੇ ਇੱਕ ਸਾਂਝੀ ਵੱਡੀ ਮੀਟਿੰਗ ਐਸੇ ਜਗ੍ਹਾ ਤੇ, ਐਸੇ ਦਫ਼ਤਰ ਵਿੱਚ ਇਸ 31 ਤਾਰੀਖ ਨੂੰ ਇੱਥੇ ਹੋਏਗੀ।
ਇਸੇ ਦਫ਼ਤਰ
ਅੱਛਾ, ਉਹ ਜਿਹੜਾ ਧਰਨਾ ਲਾਇਆ ਹੋਇਆ ਉਹ
ਸ਼ਹੀਦ ਤੋਂ ਦੱਸਿਓ ਜੀ, ਹਾਂਜੀ, ਕਿੱਥੇ ਧਰਨਾ ਲੱਗਿਆ?
ਮਾਨਯੋਗ ਖੇਤੀਬਾੜੀ ਮੰਤਰੀ ਦੇ ਦਰਾਂ ਮੂਹਰੇ ਜਿਹੜਾ ਧਰਨਾ ਲਾਇਆ ਹੋਇਆ ਆ ਸ਼ਹੀਦ ਪਰਿਵਾਰਾਂ ਨੇ ਤੇ ਨਾਲ ਸਮਾਜ ਸੇਵੀ ਜਥੇਬੰਦੀਆਂ, ਕੁਝ ਕਿਸਾਨ ਆਗੂ ਵੀ ਨਾਲ ਬੈਠੇ ਹੋਏ ਆ। ਉਹ ਤੇ ਸਾਡੇ ਮੋਰਚੇ ਦੀ ਆਲਰੇਡੀ ਮੰਗ ਪਹਿਲਾਂ ਵੀ ਸੀਗੀ ਕਿ ਉਹਨਾਂ ਨੂੰ ਨੌਕਰੀਆਂ ਦਿਓ, ਉਹਨਾਂ ਨੂੰ ਮੁਆਵਜ਼ਾ ਦਿਓ। ਹਾਲੇ ਤੱਕ ਜਿਹੜਾ ਉਹ ਸਰਕਾਰ ਨੇ ਉਹਨਾਂ ਨੂੰ ਨਹੀਂ ਦਿੱਤਾ। ਸੋ ਉਹ ਜਿਹੜੀਆਂ ਉੱਥੇ ਮੰਗਾਂ ਲੈ ਕੇ ਬੈਠੇ ਆ, ਸੰਯੁਕਤ ਮੋਰਚਾ ਪਹਿਲਾਂ ਵੀ ਉਹਨਾਂ ਮੰਗਾਂ ਤੇ ਲੜਦਾ ਆ ਤੇ ਹੁਣ ਵੀ ਜਿਹੜਾ ਉਹਨਾਂ ਦੇ ਨਾਲ ਆ। ਸੋ ਇੱਕ ਜਿਹੜਾ ਨਵਾਂ ਮੁੱਦਾ ਆਇਆ ਕਿ ਕੋਈ ਪੰਜਾਬ ਦੇ ਵਿੱਚ ਕਿਸੇ ਦੇ ਹੱਕ ਦੀ ਆਵਾਜ਼ ਉਠਾਏ, ਕਿਸੇ ਦੇ ਕੋਈ ਕਹਿੰਦੇ ਹੁੰਦੇ ਵੀ ਹੱਕ ਨੂੰ ਮਾਰਨ ਦੀ ਗੱਲ ਕਰੇ, ਮੈਂ ਗੱਲ ਕਰਦਾ ਕਿ ਭਾਨਾ ਸਿੱਧੂ ਦੀ। ਔਰ ਉਹਨਾਂ ਵੱਲੋਂ ਦੇਖੋ ਟਰੈਵਲ ਏਜੰਟਾਂ ਦੇ ਸਤਾਏ ਹੋਏ ਲੋਕਾਂ ਨੂੰ ਪੈਸੇ ਦਵਾਏ ਜਾ ਰਹੇ ਆ। ਤੋ ਸਰਕਾਰ ਹੁਣ ਜਿਹੜੇ ਇਹੋ ਜਿਹੇ ਸਮਾਜ ਦੇ ਵਿੱਚ ਵਿਚਰਨੇ ਵਾਲੇ ਲੋਕ ਆ ਜਾਂ ਸਮਾਜ ਸੇਵੀ ਲੋਕ ਆ, ਜਿਹੜੇ ਲੋਕਾਂ ਦੀ ਮਦਦ ਕਰਦੇ ਆ, ਸੋ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਆ, ਉਹਨਾਂ ਤੇ ਨਜਾਇਜ਼ ਪਰਚੇ ਦਰਜ ਕਰ ਰਹੀ ਹੈ। ਸੋ ਉਹ ਜਿਹੜੇ ਪਰਚੇ ਦਰਜ ਕਰਕੇ ਦੇਖੋ, ਇੱਕ ਪਰਚਾ ਉਹਨਾਂ ਨੇ ਪਹਿਲਾਂ ਦਰਜ ਕੀਤਾ ਤੇ ਜ਼ਮਾਨਤ ਕਰਵਾ ਲਈ, ਔਰ ਦੂਜਾ ਫਿਰ ਚੈਨ ਚੋਰੀ ਕਰਨ ਦਾ, ਜਿਹੜਾ ਸੋਨੇ ਦੀ ਚੈਨ ਚੋਰੀ ਕਰਨ ਦਾ ਪਰਚਾ ਦਰਜ ਕਰ ਦਿੱਤਾ, ਫਿਰ ਇੱਕ ਹੋਰ ਪਰਚਾ ਦਰਜ ਕਰ ਦਿੱਤਾ। ਇਹਦਾ ਮਤਲਬ ਵੀ ਇਹ ਪੰਜਾਬ ਦੇ ਜਿਹੜੇ ਸਮਾਜ ਸੇਵੀ ਲੋਕ ਆ ਜਾਂ ਲੋਕਾਂ ਦੇ ਹੱਕਾਂ ਵਾਸਤੇ ਖੜਨੇ ਵਾਲੇ ਲੋਕ ਆ, ਇਸ ਤਰ੍ਹਾਂ ਤਾਂ ਇਹ ਪੰਜਾਬ ਦੇ ਵਿੱਚ ਇਹਨਾਂ ਦੀ ਆਵਾਜ਼ ਦਬਾ ਕੇ ਜਿਹੜਾ ਆ ਇਹ ਸੰਘਰਸ਼ਾਂ ਨੂੰ ਖਤਮ ਕਰਨਾ ਚਾਹੁੰਦੇ ਆ। ਸੋ ਜਿਹੜੇ ਸਾਡੇ ਮੋਰਚੇ ਦੀਆਂ ਜਥੇਬੰਦੀਆਂ ਇਹਦਾ ਵਿਰੋਧ ਕਰਦੀਆਂ ਸਰਕਾਰ ਦਾ ਕਿ ਇਹੋ ਜਿਹਾ ਕੰਮ ਸਰਕਾਰ ਨੂੰ ਜਿਹੜਾ ਘਟੀਆ ਕੰਮ ਨਹੀਂ ਕਰਨਾ ਚਾਹੀਦਾ। ਸੋ ਜਿਹੜਾ ਭਾਨਾ ਸਿੱਧੂ ਆ, ਉਹਨੂੰ ਤੁਰੰਤ ਰਿਹਾ ਕਰਨਾ ਚਾਹੀਦਾ।
ਇੱਕ ਅਸੀਂ ਮਤਾ ਪਾਸ ਕੀਤਾ ਹੈ, ਸ਼ੋਕ ਮਤਾ ਪਾਸ ਕੀਤਾ ਹੈ।
ਇੱਕ ਸੈਕਿੰਡ ਸਰ, ਫਰੇਮ ਘੁਮਾਉਣ ਹੋ ਰਿਹਾ ਲੱਗਦਾ। ਹਾਂਜੀ, ਹਾਂਜੀ।
ਅਬੋਹਰ ਵਿੱਚ ਜਿਹੜਾ ਕਿਸਾਨ ਸ਼ਹੀਦ ਹੋਇਆ ਹੈ, ਉਹ ਸਰ ਧਰਮਿੰਦਰ ਸਿੰਘ, ਭੁਪਿੰਦਰ ਸਿੰਘ, ਤੇ ਇੱਕ ਡੱਲੇਵਾਲ ਸਾਹਿਬ ਦੇ ਘਰੋਂ ਸ਼੍ਰੀਮਤੀ ਉਹਨਾਂ ਦੇ ਚੜ੍ਹਾਈ ਕਰ ਗਏ। ਉਹਨਾਂ ਦੋਹਾਂ ਲਈ ਅਸੀਂ ਅੱਜ 2 ਮਿੰਟ ਦਾ ਮੌਨ ਧਾਰਨ ਕਰਕੇ ਸ਼ੋਕ ਮਤਾ ਪਾਸ ਕੀਤਾ ਹੈ। ਤੇ ਇਹ ਤੋਂ ਇਲਾਵਾ ਬਸ ਬਾਕੀ ਪ੍ਰੋਗਰਾਮ ਤੁਹਾਨੂੰ ਦੱਸ ਦਿੱਤਾ ਸਾਰਾ।
ਇਸ ਤੋਂ ਬਿਨਾਂ ਖੇਤੀਬਾੜੀ ਦੇ ਵਿੱਚ ਜਿਹੜਾ ਸਬਸਿਡੀਆਂ ਦੇ ਨਾਂ ਤੇ ਬਹੁਤ ਘਪਲਾ ਹੋਇਆ, ਉਹਦੀ ਗਾਜ ਛੋਟੇ ਮੁਲਾਜ਼ਮਾਂ ਤੇ ਸਿੱਟੀ ਜਾ ਰਹੀ ਹੈ, ਜਿਹਦੇ 'ਚ ਵੱਡੇ ਅਫਸਰ, ਬਹੁਤ ਸਾਰੇ ਲੋਕ ਸ਼ਾਮਲ ਆ। ਅਸੀਂ ਸਮਝਦੇ ਉਹਦੀ ਸਹੀ ਢੰਗ ਦੇ ਨਾਲ ਪੜਤਾਲ ਹੋਣੀ ਚਾਹੀਦੀ ਹੈ। ਛੋਟੇ ਮੁਲਾਜ਼ਮਾਂ ਨੂੰ ਬਲੀ ਦਾ ਬੱਕਰਾ ਨਹੀਂ ਬਣਾਇਆ ਜਾਣਾ ਚਾਹੀਦਾ।
ਠੀਕ ਹੈ।
ਠੀਕ ਹੈ।
ਪ੍ਰਧਾਨ ਜੀ, ਇੱਕ ਫਰਾਂਸ ਵਾਲੇ ਅੰਦੋਲਨ ਦੇ
ਕੋਈ ਸਵਾਲ ਜਵਾਬ ਤਾਂ ਨਹੀਂ?
ਹਾਂ, ਇੱਕ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਕਾਰਪੋਰੇਟ ਹਾਊਸਿਸ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਪਹਿਲਾਂ ਜਰਮਨ ਵਿੱਚ ਕਿਸਾਨ ਅੰਦੋਲਨ ਤੇ ਸੀ, ਹੁਣ ਫਰਾਂਸ 'ਚ ਵੀ ਅੰਦੋਲਨ ਸ਼ੁਰੂ ਹੋ ਗਿਆ, ਪੋਲੈਂਡ 'ਚ ਵੀ ਸ਼ੁਰੂ ਹੋ ਗਿਆ, ਇਸ ਤੋਂ ਪਹਿਲਾਂ ਹਾਲੈਂਡ 'ਚ ਇੱਕ ਅੰਦੋਲਨ ਸ਼ੁਰੂ ਹੋ ਚੁੱਕਾ ਹੈ। ਇਹ ਸਾਰੀ ਦੁਨੀਆ ਦੇ ਵਿੱਚ ਕਾਰਪੋਰੇਟਸ ਦੇ ਖਿਲਾਫ ਆਵਾਜ਼ ਉੱਠਣੀ ਸ਼ੁਰੂ ਹੋ ਗਈ ਹੈ। ਸਾਨੂੰ ਲੱਗਦਾ ਹੈ ਵੀ ਇਹ ਸਾਡਾ ਜਿਹੜਾ ਅੰਦੋਲਨ ਹੈ, ਇਹ ਤੋਂ ਸ਼ੁਰੂਆਤ ਹੋਈ ਹੈ, ਇੱਕ ਨਵਾਂ ਕੋਈ ਰੰਗ ਸਾਰੀ ਦੁਨੀਆ ਦੇ ਪੱਧਰ ਤੇ ਲਿਆਏਗੀ, ਸਾਰੀ ਦੁਨੀਆ ਦੀਆਂ ਪਾਲਿਸੀਜ਼ ਨੂੰ ਪ੍ਰਭਾਵਿਤ ਕਰੇਗੀ। ਜਿਸ ਤਰ੍ਹਾਂ ਸਾਡਾ ਦੇਸ਼ WTO ਦੇ ਦਬਾਅ ਹੇਠ ਜਿਹੜੀਆਂ ਕਾਰਪੋਰੇਟਸ ਨੂੰ ਸਭ ਕੁਝ ਦੇਈ ਜਾ ਰਿਹਾ ਹੈ, ਤੇ ਸਰਕਾਰਾਂ ਨੂੰ ਰੀਥਿੰਕ ਕਰਨਾ ਪਏਗਾ ਵੀ ਕੀ ਇਹ ਜਿਹੜੀ ਖੁੱਲੀ ਮੰਡੀ ਦੀਆਂ ਪਾਲਿਸੀਜ਼ ਦੇ ਨਾਲ ਕਾਰਪੋਰੇਟ ਹਾਊਸਿਸ ਨੂੰ ਸਾਰੇ ਮੁਨਾਫੇ ਵੰਡਣ ਦਾ ਰੁਝਾਨ ਹੈ, ਉਹਨੂੰ ਜਦੋਂ ਲੋਕ ਹੁਣ ਬਰਦਾਸ਼ਤ ਨਹੀਂ ਕਰਦੇ ਤਾਂ ਇਹਦਾ ਬਦਲ ਕੀ ਹੈ, ਇਹਦੇ ਤੇ ਸਰਕਾਰਾਂ ਨੂੰ ਸੋਚਣਾ ਪਏਗਾ। ਅਸੀਂ ਉਹ ਜਿਹੜੇ ਉੱਥੇ ਦੇ ਕਿਸਾਨ ਜਰਮਨ ਦੇ, ਫਰਾਂਸ ਦੇ, ਹਾਲੈਂਡ ਦੇ, ਪੋਲੈਂਡ ਦੇ ਜਿਹੜੇ ਲੜ ਰਹੇ ਨੇ, ਅਸੀਂ ਉਹਨਾਂ ਨਾਲ ਇਕਜੁੱਟਤਾ ਦਾ ਪ੍ਰਗਟਾਵਾ ਕਰਦੇ ਹਾਂ। ਅੱਜ ਇੱਕ ਮਤਾ ਪਾਸ ਕੀਤਾ ਹੈ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਰਾਜਾ ਸਾਹਿਬ।
ਤੁਹਾਨੂੰ ਉਡੀਕ ਕਰਨੀ ਪਈ ਇਸ ਤੁਹਾਨੂੰ
ਮੈਂ ਇੱਕ ਦੋ ਮੁੱਦੇ ਮੇਰੇ ਆਪਣੇ ਨੇ, ਮੈਂ
ਜਿਹਨੂੰ ਕਹਿੰਦੇ ਅਫਸੋਸ।